ਸੇਵਾਵਾਂ ਨਾਲ ਨਿਭਾਉਂਦਿਆਂ ਸਾਰੇ ਪ੍ਰਬੰਧ ਵੱਲੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਉਮਰ ਆਕੇ ਬਾਸ਼ਦ ਉਂਦਰ ਜਾਦ ਰਫਤ, ਉਮਰ ਆਕੇ ਬਰਬੂਦ ਬਾ ਰਫਤ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾੜੈ ਖੇਤ। ਸੋ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਰੂਪ ਪਿਆਰੇ ਸਤਸੰਗੀਓ, ਗੁਰੂ ਸਾਹਿਬ ਜੀ ਨੇ ਇਹ ਸਮਾਂ ਬਖਸ਼ਿਆ ਹੈ। ਗੁਰੂ ਸਾਹਿਬ ਜੀ ਦੀ ਇਹ ਕਿਰਪਾ ਬਣਦੀ ਹੈ ਜਦੋਂ ਅਸੀਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਦੇ ਹਾਂ। ਸੋ ਇਸ ਸਤਿਗੁਰੂ ਦੀ ਕਿਰਪਾ ਹੈ, ਆਓ ਰਸਨਾ ਪਵਿੱਤਰ ਕਰੀਏ, ਕਿਉਂਕਿ ਯਾਦ ਵਿੱਚ ਜੁੜਿਆ ਜਾਏ ਤੇ ਮਨ ਜਿਹੜਾ ਉਸ ਵਿੱਚ ਪਸੀਜ ਜਾਂਦਾ ਹੈ। ਜੇ ਯਾਦ ਵਿੱਚ ਨਾ ਜੁੜਿਆ ਜਾਏ ਤੇ ਕੇਵਲ ਬਾਹਰੀ ਬੈਠੇ ਹੁੰਦੇ ਆਂ, ਤਰੀਵ ਹਾਜ਼ਰੀ ਨਹੀਂ ਲੱਗਦੀ ਹੈ। ਹੁਣ ਮਨ ਕਰਕੇ ਭਾਈ ਮਣੀ ਸਿੰਘ ਜੀ ਵੀ ਪਰਮਾਤਮਾ ਨਾਲ ਇੱਕ ਮਿੱਕ ਹੋਏ ਪਏ ਸੀ। ਤਨ ਵਾਰਨ ਦੇ ਨਾਲ ਨਾਲ ਦੁਨੀਆ ਨੂੰ ਇਹ ਦੱਸਿਆ, ਜੇ ਲੋੜ ਪਵੇ ਤੇ ਬੰਦ ਬੰਦ ਵੀ ਕਟਵਾਉਣਾ ਪੈਂਦਾ ਹੈ। ਖੁੱਪਰ ਵੀ ਲੱਥਦੇ ਨੇ, ਪੁੱਠੀ ਖੱਲ ਵੀ ਲੱਥ ਜਾਂਦੀ ਹੈ। ਸੰਗਤ ਜੀ, ਪੂਰੇ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਂਦਾ ਹੈ। ਇੱਕ ਨਹੀਂ ਹੋ ਸਕਦਾ ਬੱਚੇ ਦੀ ਮੌਤ ਦੇਖਣਗੇ, ਪਿਓ ਡੋਲ ਜੇਗਾ, ਮਾਂ ਡੋਲ ਜੇਗੀ, ਦਾਦੀ ਡੋਲ ਜੇਗੀ, ਪਰ ਜਿਹੜੇ ਇਸ ਮਾਰਗ ਤੇ ਚੱਲਦੇ ਐ ਨਾ, ਜਿਹੜੇ ਇਸ ਮਾਰਗ ਨੂੰ ਪਕੜ ਲੈਂਦੇ ਨੇ, ਜਿਹੜੇ ਇਸ ਮਾਰਗ ਤੇ ਰਸਤੇ ਤੇ ਤੁਰ ਪੈਂਦੇ ਨੇ, ਸੱਚ ਜਾਣਿਓ ਇੱਕ ਯੁੱਗ ਨਹੀਂ, ਜੁਗਾਂ ਜੁਗੰਤਰਾਂ ਤੱਕ ਉਹਨਾਂ ਸੂਰਮਿਆਂ ਦਾ ਨਾਮ ਰੋਸ਼ਨ ਹੋ ਜਾਂਦਾ ਹੈ। ਅਸੀਂ ਚਲੇ ਗਏ, ਕੋਈ ਦਸ ਦਿਨ ਥੋੜਾ ਸਮਾਂ ਯਾਦ ਕਰੇਗਾ, ਪਰ ਜਿਹੜੇ ਤਨ ਵਾਰਦੇ ਨੇ ਕੌਮ ਦੇ ਵਾਸਤੇ, ਜਿਹੜੇ ਆਪਾਂ ਭਾਵ ਨਿਸ਼ਾਵਰ ਕਰ ਜਾਂਦੇ ਨੇ, ਫਿਰ ਉਹਨਾਂ ਨੂੰ ਸਾਰਾ ਸੰਸਾਰ ਯਾਦ ਕਰਦਾ ਵੈ। ਤੇ ਸੰਸਾਰ ਉਹਨਾਂ ਨੂੰ ਯਾਦ ਕਰਦਾ ਜਾਂ ਜਿਹੜੇ ਬੰਦਗੀ ਵਿੱਚ ਇੱਕ ਲੀਨ ਨੇ ਤੇ ਜਾਂ ਕੌਮ ਵਾਸਤੇ ਤਨ ਵਾਰਦੇ ਨੇ।
ਧੰਨ ਛੇਵੇਂ ਪਾਤਸ਼ਾਹ ਨੂੰ ਇਸੇ ਕਰਕੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਾਉਣੀਆਂ ਪਈਆਂ ਸੀ। ਇਹ ਨਹੀਂ ਕਿ ਜਿਹੜਾ ਮਰਜ਼ੀ ਆਏ ਤੇ ਚਪੇੜ ਮਾਰ ਕੇ ਚਲਿਆ ਜਾਏ। ਪੈ ਕਾਹੂ ਕੋ ਦੇਤ ਨਹਿ, ਨਹਿ ਪੈ ਮਾਨਤ ਆਨ। ਕਿਸੇ ਨੂੰ ਭੈ ਦੇਣਾ ਵੀ ਮਾੜਾ ਹੈ ਤੇ ਕਿਸੇ ਦਾ ਭੈ ਸਹਿਣਾ ਵੀ ਮਾੜਾ ਹੈ। ਇਹ ਨਹੀਂ ਜਣਾ ਖਣਾ ਆਇਆ ਤੇ ਚਪੇੜ ਮਾਰੇ ਤੇ ਚਲੇ ਗਏ, ਅਸੀਂ ਚੁੱਪ ਕਰਕੇ ਬੈਠੇ ਰਹੀਏ। ਨਹੀਂ, ਧੰਨ ਛੇਵੇਂ ਪਾਤਸ਼ਾਹ ਨੇ ਜਿਹੜਾ ਇਹ ਮਾਰਗ ਆਰੰਭ ਕਰ ਦਿੱਤਾ ਸੀ। ਦੇਖੋ ਸ਼ਹੀਦੀਆਂ ਬੜੀਆਂ ਨੇ। ਜੇ ਅਸੀਂ ਈਸਾਈਅਤ ਧਰਮ ਦੇਖੀਏ ਉਹਦੇ 'ਚ ਵੀ ਸ਼ਹੀਦੀ ਹੈ। ਜੇ ਅਸੀਂ ਮਨਸੂਰ ਨੂੰ ਦੇਖੀਏ ਉਹਦੀ ਵੀ ਸ਼ਹੀਦੀ ਹੈ। ਬੜੀਆਂ ਸ਼ਹੀਦੀਆਂ ਨੇ। ਹਰੇਕ ਧਰਮ ਵਿੱਚ ਆਪਣੇ ਧਰਮ ਪ੍ਰਤੀ ਵਾਰਨ ਵਾਲੇ ਨੂੰ ਸ਼ਹੀਦ ਕਿਹਾ ਜਾਂਦਾ, ਉਹ ਕਿਸੇ ਵੀ ਧਰਮ ਦਾ ਹੋਵੇ, ਭਾਵੇਂ ਉਹ ਇਸਲਾਮ ਧਰਮ ਹੈ, ਭਾਵੇਂ ਉਹ ਯਹੂਦੀ ਧਰਮ ਹੈ, ਭਾਵੇਂ ਉਹ ਫਾਰਸੀ ਧਰਮ ਹੈ, ਭਾਵੇਂ ਸਿੱਖ, ਭਾਵੇਂ ਕੋਈ ਧਰਮ ਲੈ ਲਓ, ਜਿਹੜਾ ਆਪਣੇ ਧਰਮ ਵਾਸਤੇ ਆਪਾਂ ਭਾਵ ਵਾਰਦਾ ਉਹ ਸ਼ਹੀਦ ਜਗਤ ਵਿੱਚ ਅਖਵਾਉਂਦਾ ਹੈ। ਇੱਥੇ ਤਾਂ ਮੁਹੰਮਦ ਸਾਹਿਬ ਦਾ ਇੱਕ ਦੰਦ ਟੁੱਟਾ ਸੀ ਨਾ ਕਰਬਲਾ ਦੇ ਮੈਦਾਨ ਵਿੱਚ, ਜਦੋਂ ਜੁਨੈਬ ਹਿਕਮਈਆ ਨੇ, ਪਹਿਲਿਆਂ ਸਮਿਆਂ 'ਚ ਤੁਹਾਨੂੰ ਪਤਾ ਹੈ ਜਦੋਂ ਜੰਗ ਹੁੰਦਾ ਸੀ ਤੇ ਜਿਹੜਾ ਧਰਤੀ ਤੇ ਡਿੱਗ ਪੈਂਦਾ ਸੀ ਨਾ, ਉਹ ਜਿਹੜੇ ਜਰਨੈਲ ਹੁੰਦੇ ਸੀ ਤੇ ਉਹ ਆ ਕੇ ਨਾ ਫਿਰ ਜਾਂ ਨਹੁੰ ਖਿੱਚਦੇ ਸੀ ਜਾਂ ਚੱਪਣੀਆਂ ਤੋੜਦੇ ਸੀ। ਭਾਵ ਜਦੋਂ ਨਹੁੰ ਖਿੱਚਿਆ ਜਾਏਗਾ ਦਰਦ ਹੋਏਗੀ, ਪਤਾ ਲੱਗੇਗਾ ਇਹ ਜਿਉਂਦਾ ਵੈ ਕਿ ਖਤਮ ਹੋ ਚੁੱਕਾ ਵੈ। ਇਦਾਂ ਹੀ ਮੁਹੰਮਦ ਸਾਹਿਬ ਦਾ ਵੀ ਇੱਕ ਦੰਦ ਤੋੜਿਆ ਸੀ ਜਰਨੈਲ ਇਨਕਵਈਆ ਨੇ, ਬੜਾ ਮਹਾਬਲੀ ਜਰਨੈਲ ਸੀ। ਜਦੋਂ ਕਰਬਲਾ ਦੇ ਮੈਦਾਨ ਵਿੱਚ ਮੁਹੰਮਦ ਸਾਹਿਬ ਪਏ ਸੀ ਨਾ, ਤੇ ਜਦੋਂ ਮੁਹੰਮਦ ਸਾਹਿਬ ਜੀ ਦੇ ਲਾਗੇ ਆਇਆ, ਉਹਨੇ ਦੇਖਿਆ, ਦੇਖਾਂ ਤੇ ਸਹੀ ਇਹਦੇ 'ਚ ਜਾਨ ਹੈਗੀ ਹੈ ਕਿ ਨਹੀਂ ਹੈ। ਉਹਨੇ ਕੀ ਕੀਤਾ, ਆਪਣੇ ਕਿਰਪਾਨ ਦੇ ਮੁੱਠੇ ਨਾਲ ਮੁਹੰਮਦ ਸਾਹਿਬ ਦਾ ਇੱਕ ਦੰਦ ਤੋੜਿਆ ਸੀ। ਜਦੋਂ ਦਰਦ ਹੋਏਗੀ ਚੀਕ ਮਾਰਨਗੇ, ਚੀਕ ਮਾਰਨਗੇ ਤੇ ਮੈਂ ਉਸੇ ਵੇਲੇ ਖਤਮ ਕਰ ਦਾਂਗਾ। ਮੁਹੰਮਦ ਸਾਹਿਬ ਉਹ ਪੀੜਾਂ ਨੂੰ ਜੜ ਗਏ। ਪਰ ਸੱਚ ਜਾਣਿਓ, ਇੱਕ ਨਬੀ ਦਾ ਦੰਦ ਟੁੱਟਿਆ ਤੇ ਉਹ ਦੰਦ ਵੀ ਸ਼ਹੀਦ ਅਖਵਾਇਆ। ਸਾਡੀ ਕੌਮ ਦੇ ਤੇ ਰਸਤੇ ਰਸਤੇ ਤੇ ਸ਼ਹੀਦਾਂ ਦੇ ਸਿਰ ਪਏ ਹੋਏ ਨੇ ਸੰਗਤ ਜੀ, ਕੋਈ ਇੱਕ ਸ਼ਹੀਦ ਨਹੀਂ। ਮੁਹੰਮਦ ਸਾਹਿਬ ਦਾ ਇੱਕ ਦੰਦ ਟੁੱਟਦਾ ਤੇ ਨਬੀ ਦਾ ਦੰਦ ਸ਼ਹੀਦ ਦਾ ਦਰਜਾ ਖਵਾਉਂਦਾ ਹੈ। ਕਦੀ ਇਸ ਕੌਮ ਨੂੰ ਦੇਖਿਓ ਸੰਗਤ ਜੀ, ਇੱਥੇ ਚੱਪਣੀਆਂ ਵੀ ਲਾਹ ਦਿੱਤੀਆਂ ਜਾਂਦੀਆਂ ਨੇ, ਇੱਥੇ ਬੰਦ ਬੰਦ ਵੀ ਕੱਟੇ ਜਾਂਦੇ ਨੇ, ਇੱਥੇ ਜਿਉਂਦਿਆਂ ਖੋਪਰ ਵੀ ਲੱਥਦੇ ਨੇ, ਇੱਥੇ ਚੌਂਕ ਵਿੱਚ ਖਿਲਾਰ ਕੇ ਪੁੱਠੀ ਖੱਲ ਵੀ ਲੱਥਦੀ ਹੈ। ਇਹ ਕੌਮ ਕਿਹੜੀ ਸੀ? ਇਹ ਦਸਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਦੀ ਸਾਜੀ ਹੋਈ ਸੀ। ਤੁਸੀਂ ਹੁਣੇ ਸੁਣਿਆ ਨਾ, ਸਾਡੇ ਅਤੀ ਸਤਿਕਾਰਯੋਗ ਸਾਡੇ ਬਾਪੂ ਜੀ ਚਰਨ ਸਿੰਘ ਜੀ, ਬੜੀ ਸੋਹਣੀ ਉਹਨਾਂ ਇੱਕ ਗੱਲ ਕਹੀ।
ਕਹਿੰਦੇ ਜਦੋਂ ਚਮਕੌਰ ਦੀ ਗੜ੍ਹੀ ਵਿਸ ਸੀ ਨਾ ਦਸਵੇਂ ਪਾਤਸ਼ਾਹ ਤੇ ਜੈਕਾਰਾ ਛੱਡਿਆ ਸੀ, ਇਹ ਖੁਸ਼ੀ ਦਾ ਪ੍ਰਤੀਕ ਹੈ। ਤੇ ਸੰਗਤ ਜੀ ਕਮਾਲ ਦੀ ਗੱਲ ਹੈ, ਪਾਤਸ਼ਾਹ ਨੇ ਜਦੋਂ ਅਜੀਤ ਸਿੰਘ ਜੀ ਨੂੰ ਤੋਰਨਾ ਸੀ ਨਾ, ਤੇ ਸਾਡੇ ਬਾਬੇ ਨੇ ਇੱਕ ਗੱਲ ਕਹੀ ਸੀ, ਅਜੀਤ ਸਿੰਘ ਜਿਸ ਦਿਨ ਤੇਰਾ ਜਨਮ ਹੋਇਆ ਸੀ ਉਦਣ ਮੈਂ ਭੰਗਾਣੀ ਜਿੱਤੀ ਸੀ। ਜਿੱਦਣ ਤੇਰਾ ਜਨਮ ਸੀ ਨਾ, ਖਬਰ ਆਈ ਕਿ ਆਪ ਜੀ ਦੇ ਘਰ ਸਾਹਿਬਜ਼ਾਦੇ ਦਾ ਜਨਮ ਹੋਇਆ, ਤੇ ਸਾਰੇ ਸੂਰਬੀਰਾਂ ਨੇ ਨਾਮ ਭਲਾ ਕੀ ਰੱਖਿਆ ਸੀ? ਤੇਰਾ ਨਾਮ ਬਾਬਾ ਅਜੀਤ ਰੱਖਿਆ ਸੀ। ਦੇਖ ਜਿੱਦਣ ਤੇਰਾ ਜਨਮ ਹੋਇਆ ਉਦਣ ਮੈਂ ਭੰਗਾਣੀ ਜਿੱਤ ਕੇ ਗਿਆ ਸੀ। ਉਹ ਮੇਰੇ ਪੁੱਤਰ ਅੱਜ ਚਮਕੌਰ ਦੀ ਗੜ੍ਹੀ 'ਚ ਚੱਲਿਆ ਵੈਂ, ਜਿੱਦਣ ਜਨਮ ਸੀ ਉਦਣ ਭੰਗਾਣੀ ਜਿੱਤ ਕੇ ਆਇਆ ਸੀ, ਜਿੱਦਣ ਤੂੰ ਸ਼ਹੀਦ ਹੋਵੇਂ ਤੇ ਬਾਜਾਂ ਵਾਲਾ ਚਮਕੌਰ ਜਿੱਤ ਕੇ ਜਾਵੇ। ਜਿੱਦਣ ਤੇਰਾ ਜਨਮ ਸੀ ਨਾ, ਮਾਣ ਸੀ, ਅੱਜ ਭੰਗਾਣੀ ਦਾ ਯੁੱਧ ਜਿੱਤਿਆ, ਨਗਾਰੇ ਵੱਜੇ ਸੀ। ਇਹ ਪਹਿਲੇ ਦਸਵੇਂ ਪਾਤਸ਼ਾਹ ਹੀ ਹੈ ਜਿਨ੍ਹਾਂ ਨੇ ਊਠ ਦੀ ਖੱਲ ਦਾ ਲੈ ਕੇ ਤੇ ਨਗਾਰਾ ਬਣਾਇਆ ਸੀ। ਤਬਲਾ ਜਿਹੜਾ ਉਹ ਬੱਕਰੇ ਦੀ ਚੰਮ ਦੇ ਨਾਲ ਬਣਿਆ ਜਾਂਦਾ ਹੈ, ਢੋਲਕ ਬਣਦੀ ਹੈ, ਪਰ ਜਿਹੜਾ ਨਗਾਰਾ ਊਠ ਦੀ ਖੱਲ ਤੋਂ ਬਿਨਾਂ ਨਹੀਂ ਵੱਜਦਾ ਹੈ। ਪਰ ਇਹਨੂੰ ਵਜਾਉਣ ਵਾਸਤੇ ਵੀ ਤਜਰਬਾ ਚਾਹੀਦਾ ਹੈ। ਹੁਣੇ ਬਾਬਾ ਜੀ ਨੇ ਵਜਾਇਆ ਹੈ ਨਾ, ਇੱਕ ਵਾਰੀ ਅਸੀਂ ਐ ਸਾਰੇ ਆਪਣੇ ਆਤਮਾ ਤੌਰ ਤੇ ਕਾਇਮ ਹੋ ਗਏ ਸੀ। ਨਗਾਰਾ ਵਜਾਉਣਾ ਬੰਦ ਸੀ, ਮਿਰਦੰਗ ਵਜਾਉਣੀ ਬੰਦ ਸੀ, ਕੋਈ ਢੋਲਕ ਨਹੀਂ ਸੀ ਵਜਾ ਸਕਦਾ, ਕੋਈ ਟਲ ਟੱਲੀਆਂ ਨਹੀਂ ਸੀ ਖੜਕਾ ਸਕਦਾ। ਸੱਚ ਜਾਣਿਓ ਮੰਦਰ ਤੋਂ ਬਾਹਰ ਗਾਇਤਰੀ ਦੇ ਮੰਤਰਾਂ ਦੀ ਆਵਾਜ਼ ਨਹੀਂ ਸੀ ਆ ਸਕਦੀ। ਕਿਸੇ ਵਿੱਚ ਤਾਕਤ ਨਹੀਂ ਸੀ ਕਿ ਉੱਚੀ ਉੱਚੀ ਕਿਸੇ ਮੰਤਰ ਦਾ ਜਾਪ ਕਰ ਸਕੇ। ਪਰ ਜਿਸ ਦਿਨ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਉਦਣ ਮਿਰਦੰਗ ਨਹੀਂ, ਉਦਣ ਫਿਰ ਨਗਾਰਾ ਵੱਜਦਾ ਸੀ। ਤੇ ਜਦੋਂ ਨਗਾਰਾ ਵੱਜਦਾ ਸੀ ਨਾ, ਤੇ ਪਹਾੜੀ ਰਾਜੇ ਕੀ ਸਮੇਂ ਦੀ ਹਕੂਮਤ ਦਾ ਦਿਲ ਵੀ ਕੰਬਦਾ ਸੀ। ਇਹ ਨਗਾਰਾ ਖੁਸ਼ੀ ਦਾ ਪ੍ਰਤੀਕ ਹੈ, ਜਿੱਤ ਦਾ ਪ੍ਰਤੀਕ ਹੈ। ਅੱਜ ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਜੁੜੇ ਹੋ, ਇਹ ਜਿੱਤ ਦੇ ਪ੍ਰਤੀਕ ਹੁੰਦੇ ਨੇ, ਕਿਉਂਕਿ ਇਹਨਾਂ ਨੇ ਕੌਮ ਵਾਸਤੇ ਕੁਝ ਕੀਤਾ ਹੈ। ਮੈਂ ਪਹਿਲਾਂ ਜ਼ਿਕਰ ਕੀਤਾ, ਮੌਤ ਹੈ, ਦੁੱਖ ਲੱਗਦਾ ਹੈ, ਕਿਸੇ ਚੀਜ਼ ਦਾ ਕੋਲੋਂ ਵਿਛੜ ਜਾਣਾ ਦੁੱਖ ਹੁੰਦਾ ਹੈ। ਭਾਈ ਦਇਆ ਸਿੰਘ ਨੇ ਵੀ ਕਿਹਾ ਸੀ ਨਾ, ਮਹਾਰਾਜ ਜੀ ਦੁੱਖ ਬੜਾ ਲੱਗਦਾ ਹੈ, ਜੀ ਕਰਦਾ ਕਿ ਇੱਕ ਹਜੂਰੀਆ ਮੇਰੇ ਕੋਲ ਹੈਗਾ, ਮੈਂ ਬਾਬਾ ਜੀ ਦੇ ਸਰੀਰ ਤੇ ਪਾ ਦਿਆਂ। ਮੇਰੇ ਪਾਤਸ਼ਾਹ ਆਖਣ ਲੱਗੇ ਜੇ ਹੋਰ ਹੈਗੇ ਨੇ ਤੇ ਬਾਕੀ ਵੀ ਮੈਨੂੰ ਅਜੀਤ ਸਿੰਘ ਹੀ ਨਜ਼ਰ ਆਉਂਦੇ ਨੇ, ਕਿਉਂਕਿ ਕੌਮੋਂ ਕੇ ਲੀਏ ਮੌਤ ਹੈ, ਮਰਕਸ਼ ਕੇ ਲੀਏ ਜੁਦਾਈ। ਇਹ ਜਿਹੜਾ ਜੁਦਾਈ ਦਾ ਗਮ ਹੈ ਨਾ, ਦੇਖੋ ਸੰਗਤ ਜੀ, ਮੌਤ ਨਿਸ਼ਚਿਤ ਹੈ, ਦੁੱਖ ਲੱਗਦਾ ਹੈ ਜਦੋਂ ਸਾਡੇ ਕੋਲੋਂ ਕੁਝ ਵਿਛੜਦਾ ਹੈ ਨਾ, ਕੁਝ ਮਿਲਿਆ ਸੀ, ਮਿਲ ਕੇ ਵਿਛੜ ਗਿਆ, ਉਹਦਾ ਦੁੱਖ ਲਾਜ਼ਮੀ ਲੱਗਣਾ ਹੈ। ਪਰ ਇੱਕ ਦੇ ਜਾਣ ਦਾ ਦੁੱਖ ਹੁੰਦਾ ਹੈ ਤੇ ਇੱਕ ਦੇ ਜਾਣ ਵਾਸਤੇ ਆਉਣ ਵਾਲੀ ਕੌਮ ਨੂੰ ਬਲ ਮਿਲਦਾ ਹੈ।
ਇੱਕ ਦੇ ਜਾਣ ਮਗਰ ਵਰਲਾਪ ਕੀਤਾ ਜਾਂਦਾ ਸੰਗਤ ਜੀ, ਤੇ ਇੱਕ ਦੇ ਜਾਣ ਮਗਰ ਸਾਨੂੰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇਹ ਦੱਸਿਆ ਜਾਂਦਾ ਹੈ, ਇੱਕ ਗਿਆ ਸੀ ਜਿਹੜਾ ਸੰਸਾਰ ਵਿੱਚ ਸਵਾਏ ਕੁਕਰਮਾਂ ਤੋਂ ਬਿਨਾਂ ਹੋਰ ਕੁਛ ਨਹੀਂ ਇਕੱਠਿਆ ਕੀਤਾ। ਇੱਕ ਆਇਆ ਸੀ, ਉਹਨੇ ਗੁਣ ਵੀ ਇਕੱਠੇ ਕੀਤੇ ਤੇ ਕੌਮ ਵਾਸਤੇ ਆਪਣਾ ਤਨ ਵੀ ਵਾਰਿਆ ਹੈ। ਤਦ ਹੀ ਗੁਰੂ ਸਾਹਿਬ ਨੂੰ ਕਹਿਣਾ ਪਿਆ, ਪਹਿਲਾ ਮਰਨ ਕਬੂਲ ਭਾਈ, ਜੇ ਇਸ ਮਾਰਗ ਤੇ ਚੱਲਣਾ ਨਾ ਤੇ ਮੌਤ ਕਬੂਲਣੀ ਪਏਗੀ, ਮੌਤ ਨੂੰ ਅੱਗੇ ਰੱਖ ਕੇ ਚੱਲਣਾ ਪਏਗਾ। ਤੇ ਜਦੋਂ ਇਹ ਯੋਧੇ ਮੌਤ ਨੂੰ ਅੱਗੇ ਰੱਖ ਕੇ ਚੱਲਦੇ ਸੀ ਨਾ, ਹੁਣ ਵਜੀਦ ਖਾਨ ਨੇ ਕਿਹਾ ਬਾਬਾ ਮੋਤੀ ਰਾਮ ਜੀ ਨੂੰ ਕਿ ਛੱਡ ਦਿਆਂਗਾ, ਕਿਉਂਕਿ ਗੰਗੂ ਦੇ ਭਰਾ ਪੰਮੇ ਨੇ ਚੁਗਲੀ ਕੀਤੀ ਹੈ, ਦੋਵੇਂ ਰਸੋਈਏ ਸੀ। ਹੁਣ ਸਮੇਂ-ਸਮੇਂ ਦੀ ਹਕੂਮਤ, ਸਮੇਂ-ਸਮੇਂ ਦੀ ਸਰਕਾਰ ਕਦੀ ਵੀ ਯੋਧਿਆਂ ਨੂੰ ਉੱਠਣ ਨਹੀਂ ਦਿੰਦੀ ਹੈ। ਯੋਧੇ ਦਾ ਪ੍ਰਤੀਕ ਹੁੰਦਾ ਹੈ ਸੱਚ ਬੋਲਣਾ, ਤੇ ਸੱਚ ਕੋਈ ਸੁਣਨਾ ਨਹੀਂ ਚਾਹੁੰਦਾ ਸੰਗਤ ਜੀ, ਕਿਉਂਕਿ ਗੁਰੂ ਬਾਬੇ ਦਾ ਵੀ ਸ਼ਬਦ ਹੈ ਨਾ। ਕਲਯੁਗ ਵਿੱਚ ਕੀ ਹੋਏਗਾ? ਬਸ ਕਲਯੁਗ ਵਿੱਚ ਇੱਕ ਝੂਠ ਪ੍ਰਧਾਨ ਹੋ ਜਾਵੇਗਾ। ਗੁਰੂ ਸਾਹਿਬ ਨੇ ਕਿਹਾ ਹੈ ਨਾ, ਕਲ ਵਿੱਚ ਜੋ ਕਲਯੁਗ ਵਿੱਚ ਸ਼ਰਮ ਚਲੀ ਜਾਏਗੀ, ਕਿਉਂਕਿ ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਭਾਈ ਲਾਲੋ ਨੂੰ ਇਹ ਗਿਆਨ ਦਿੰਦਿਆਂ ਕਿਹਾ ਸੀ, ਸੱਤ ਵਾਰੀ ਨਾਮ ਆਇਆ ਇੱਕ ਸ਼ਬਦ ਵਿੱਚ ਭਾਈ ਲਾਲੋ ਦਾ। ਕੀ ਹੋਏਗਾ? ਕੂੜ ਝੂਠ ਪ੍ਰਧਾਨ ਹੋ ਜਾਏਗਾ ਤੇ ਜਿਹੜੀ ਸ਼ਰਮ ਹੈ ਉਹ ਚਲੀ ਜਾਏਗੀ, ਤੇ ਸੰਗਤ ਜੀ ਪਰਮਾਤਮਾ ਦੇ ਧਰਮ ਮਾਰਗ ਤੋਂ ਜੀਵ ਪਰੇ ਹੋ ਜਾਵੇਗਾ। ਤੇ ਜਿਹੜੇ ਵਿਰਲੇ ਹੋਣਗੇ ਉਹਨਾਂ ਨੂੰ ਸਮੇਂ ਦੀ ਸਰਕਾਰ ਸੱਚ ਨਹੀਂ ਬੋਲਣ ਦੇਣ ਦੇਗੀ। ਅੱਜ ਵੀ ਸੱਚ ਬੋਲੋ, ਨਹੀਂ ਬੋਲਣ ਦਿੱਤਾ ਜਾਂਦਾ ਵੈ, ਦਬਾਇਆ ਜਾਂਦਾ ਵੈ, ਉਹਨੂੰ ਖਤਮ ਕੀਤਾ ਜਾਂਦਾ ਵੈ, ਪਰ ਜਿਹੜੇ ਸੱਚ ਬੋਲਦੇ ਨੇ ਉਹ ਤਨ ਵਾਰਨ ਤੋਂ ਕਦੀ ਨਾ ਮੁੱਕਰ ਨਹੀਂ ਹੁੰਦੇ ਨੇ। ਹੁਣ ਸੱਚ ਸੀ ਨਾ, ਪ੍ਰਸ਼ਨ ਕੀਤਾ ਤੂੰ ਦੁੱਧ ਪਿਲਾਇਆ ਬੱਚਿਆਂ ਨੂੰ, ਮਾਂ ਗੁਜਰੀ ਨੂੰ, ਸੱਚ ਹੈ ਪਿਲਾਇਆ ਵੈ। ਕਹਿੰਦੇ ਤੈਨੂੰ ਫਤਵਾ ਨਹੀਂ ਸੀ ਯਾਦ? ਹੁਣ ਫਤਵਾ ਕਿਹੜਾ ਵੈ? ਕਹਿੰਦੇ ਮੈਨੂੰ ਯਾਦ ਹੈ। ਕਹਿੰਦੇ ਦੱਸ ਫਿਰ ਫਤਵਾ ਕਿਹੜਾ ਸਰਹਿੰਦ ਵਿੱਚ ਲਾਗੂ ਕੀਤਾ ਵੈ? ਕਹਿੰਦੇ ਫਤਵਾ ਇਹ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਰਿਵਾਰ ਦੀ ਹਮਾਇਤ ਕਰੇਗਾ, ਜਿਹੜਾ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਨੂੰ ਅੰਨ ਪ੍ਰਸ਼ਾਦਾ ਛਕਾਏਗਾ, ਉਹਨੂੰ ਜਿਉਂਦਿਆਂ ਜੀ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਏਗਾ। ਦੁਨੀਆ ਦੇ ਬੜੇ ਕੋਹਲੂ ਨੇ ਜਿੱਥੇ ਸਰੋਂ ਪੀੜੀ ਜਾਂਦੀ ਹੈ, ਜਿੱਥੇ ਤਿਲ ਪੀੜੇ ਜਾਂਦੇ ਨੇ, ਦੁਨੀਆ ਦਾ ਇੱਕੋ ਹੀ ਕੋਹਲੂ ਹੈ ਬਾਬੇ ਨਾਨਕ ਦੇ ਘਰ ਦਾ, ਜਿੱਥੇ ਨਾ ਸਰੋਂ ਨਾ ਤਿਲ, ਇੱਥੇ ਉਹਨਾਂ ਸੂਰਮਿਆਂ ਦੇ ਸਰੀਰਾਂ ਨੂੰ ਪੀੜਿਆ ਜਾਂਦਾ ਹੈ।
ਦੁਨੀਆ ਦਾ ਪਹਿਲਾ ਕੋਹਲੂ ਹੈ ਸੰਗਤ ਜੀ। ਮੁੜ ਇਹ ਕੋਹਲੂ ਨਹੀਂ ਹੋਇਆ, ਉਸ ਤੋਂ ਪਹਿਲਾਂ ਵੀ ਇਹ ਕੋਹਲੂ ਨਹੀਂ ਸੀ। ਕੋਹਲੂ ਬੜੇ ਸੀ, ਕੋਈ ਸਰੋਂ ਪੀੜਦਾ ਸੀ ਤੇ ਕੋਈ ਤਿਲ ਪੀੜਦਾ ਸੀ, ਤੇਲ ਦੀ ਧਾਰ ਥੱਲੇ ਡਿੱਗਦੀ ਸੀ। ਇਤਿਹਾਸ ਵਿੱਚ ਪਹਿਲਾ ਕੋਹਲੂ ਹੋਏਗਾ ਜਿੱਥੇ ਮਨੁੱਖਾਂ ਨੂੰ ਪੀੜ ਕੇ ਤੇਲ ਦੀ ਧਾਰ ਨਹੀਂ, ਉੱਥੇ ਖੂਨ ਡੁੱਲਦਾ ਸੀ ਸੰਗਤ ਜੀ। ਕਾਰਨ ਕਿਉਂਕਿ ਕੌਮ ਵਾਸਤੇ ਤਨ ਵਾਰਨਾ ਮੈਂ, ਸੱਚ ਬੋਲਣਾ ਮੈਂ। ਜਾਂ ਕੋ ਰੰਗ ਲਾਗੋ ਇਸ ਜੁਗ ਮੈਂ ਹੈ, ਸੋ ਕਹੀਅਤ ਹੈ ਸੂਰਾ। ਸੂਰਮਾ ਉਹ ਹੁੰਦਾ ਵੈ। ਖਾਲਸਾ ਜੋ ਨਿਤ ਕਰੇ ਜੰਗ। ਖਾਲਸਾ ਬਾਹਰੀ ਵੈਰੀਆਂ ਨਾਲ ਵੀ ਲੜਦਾ ਹੈ ਤੇ ਖਾਲਸਾ ਅੰਦਰੂਨੀ ਵੈਰੀਆਂ ਨਾਲ ਵੀ ਲੜਦਾ ਹੈ। ਖਾਲਸਾ ਬਾਹਰ ਦੀ ਹਕੂਮਤ ਨਾਲ ਵੀ ਟੱਕਰਾ ਲੈਂਦਾ ਹੈ ਤੇ ਖਾਲਸਾ ਪਾਤਸ਼ਾਹ ਕਹਿੰਦੇ ਅੰਦਰਲੇ ਪੰਜ ਵੈਰੀਆਂ ਨਾਲ ਵੀ ਜੰਗ ਕਰਦਾ ਹੈ। ਖਾਲਸਾ ਜੋ ਨਿਤ ਕਰੈ ਜੰਗ। ਖਾਲਸਾ ਕੌਣ ਹੈ? ਜਿਹੜਾ ਬਾਹਰ ਸਮੇਂ ਦੀ ਸਰਕਾਰ, ਸਮੇਂ ਦੀ ਹਕੂਮਤ ਜਿਹੜੀ ਸੱਚ ਬੋਲਣ ਤੋਂ ਰੋਕਦੀ ਹੈ, ਉਹਨਾਂ ਨਾਲ ਟੱਕਰਾ ਲੈਂਦਾ ਹੈ। ਤੇ ਇੱਕ ਖਾਲਸਾ ਉਹ ਹੈ ਜਿਹੜਾ ਅੰਦਰਲੇ ਵੈਰੀਆਂ ਨੂੰ ਖਤਮ ਕਰਨ ਦੀ ਵੀ ਸਮਰੱਥਾ ਰੱਖਦਾ ਹੈ। ਹੁਣ ਕੋਹਲੂ ਵਿੱਚ ਪੀੜਨ ਦੀ ਸਜ਼ਾ ਸੀ ਸੰਗਤ ਜੀ। ਸ਼ਹੀਦ ਕਹਿਣਾ ਸੌਖਾ ਵੈ, ਸ਼ਹੀਦ ਹੋਣਾ ਉਹਦੇ ਨਾਲੋਂ ਕਈ ਗੁਣਾ ਔਖਾ ਹੈ। ਸ਼ਹੀਦ ਭਾਵੇਂ ਤੇ ਤਿੰਨ ਕੀ ਅੱਖਰਾਂ ਦਾ ਮੇਲ ਹੈ, ਪਰ ਯਾਦ ਰੱਖਿਓ ਜਿਹੜੇ ਸ਼ਹੀਦ ਹੋ ਜਾਂਦੇ ਐ ਨਾ, ਉਹਨਾਂ ਦਾ ਪਿਆਰ, ਉਹਨਾਂ ਦੀ ਮੁਹੱਬਤ ਹਿਰਦੇ ਤੋਂ ਕਦੀ ਨਹੀਂ ਜਾਂਦੀ ਹੈ। ਉਹ ਸਦਾ ਹੀ ਸਾਡੀ ਆਤਮਾ ਦੇ ਨਾਲ ਵਸੇ ਰਹਿੰਦੇ ਨੇ। ਕਦੀ ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਦੀ ਯਾਦ ਗਈ ਹੈ? ਜਦੋਂ ਵੀ ਚਰਖੜੀ ਦਾ ਨਾਂ ਆਉਂਦਾ ਹੈ, ਅੱਜ ਬੱਚੇ ਪੁੱਛਦੇ ਨੇ ਕਿਹਨੂੰ ਚਾੜਿਆ ਗਿਆ, ਜੇ ਤੇ ਸਾਨੂੰ ਪਤਾ ਤੇ ਫਿਰ ਉਸੇ ਵੇਲੇ ਦੱਸਾਂਗੇ ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਨੂੰ। ਜਦੋਂ ਪੁੱਛਿਆ ਜਾਏਗਾ ਕਿੰਨਾ ਕਿੰਨਾ ਦਾ ਬੰਦ ਕੱਟਿਆ ਗਿਆ ਸੀ, ਉਸੇ ਵੇਲੇ ਦੱਸਾਂਗੇ। ਜੇ ਅਸੀਂ ਗੁਰ ਇਤਿਹਾਸ ਨੂੰ ਪਕੜਿਆ ਹੋਏਗਾ ਤੇ ਦੱਸਾਂਗੇ ਉਸੇ ਵੇਲੇ ਭਾਈ ਮਣੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਗਿਆ ਸੀ। ਕੀ ਇਹ ਸੱਚ ਹੈ ਕਿ ਲਾਹੌਰ ਵਿੱਚ ਮੀਰ ਮੰਨੂ ਦੀ ਜੇਲ੍ਹ ਅੰਦਰ ਬੀਬੀਆਂ ਦੇ ਗਲਾਂ ਵਿੱਚ ਮਾਸੂਮ ਬੱਚੇ, ਕੋਈ ਇੱਕ ਦਿਨ ਦਾ ਸੀ, ਕੋਈ ਅਜੇ ਕੁਝ ਮਿੰਟਾਂ ਦਾ ਜਨਮ ਲਿਆ ਹੋਇਆ ਸੀ, ਕੋਈ ਚਾਰ ਸਾਲ ਦਾ ਬੱਚਾ ਸੀ, ਤੇ ਗਲ ਵਿੱਚ ਹਾਰ ਪਰੋ ਕੇ ਪਾ ਦਿੱਤੇ ਗਏ ਸੀ? ਜੇ ਪੜਿਆ ਹੋਏਗਾ ਤੇ ਉਸੇ ਵੇਲੇ ਦੱਸਾਂਗੇ, ਕਿਉਂਕਿ ਉਸੇ ਵੇਲੇ ਸਿੱਖਾਂ ਦੀ ਇਹ ਸੂਰ ਗਤੀ ਨੂੰ ਦੱਸਾਂਗੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਕਿਸੇ ਵਿੱਚ ਤਾਕਤ ਨਹੀਂ ਹੈ ਕਿ ਗੁਰੂ ਨਾਨਕ ਸਾਹਿਬ ਦੇ ਇਸ ਧਰਮ ਨੂੰ ਮਿਟਾ ਸਕੇ। ਭਾਵੇਂ ਸਮੇਂ ਦੀ ਸਰਕਾਰ ਨੇ ਕਹਿ ਦਿੱਤਾ ਸਿੱਖ ਖਤਮ ਹੋ ਗਏ ਨੇ, ਕੋਈ ਸਿੱਖ ਨਜ਼ਰ ਨਹੀਂ ਆਉਂਦਾ ਵੈ, ਪਰ ਯਾਦ ਰੱਖਿਓ ਸਮੇਂ ਦੇ ਬਹਾਦਰਾਂ ਨੇ ਇਹ ਦੱਸ ਦਿੱਤਾ ਸੀ ਅਜੇ ਸਿੱਖ ਖਤਮ ਨਹੀਂ ਹੋਏ ਨੇ।
ਇਹ ਉਹ ਕੌਮ ਹੈ ਸੰਗਤ ਜੀ ਜਿਹੜਾ ਸਵਾ ਸਵਾ ਲੱਖ ਨਾਲ ਮੁਕਾਬਲਾ ਇੱਕ ਜਾਣਾ ਕਰਦਾ ਵੈ। ਕਹਿਣ ਮਾਤਰ ਨਹੀਂ, ਮੈਂ ਪਿੱਛੇ ਵੀ ਜ਼ਿਕਰ ਕੀਤਾ ਸੀ, ਕਥਨੀ ਤੇ ਕਰਨੀ ਵਿੱਚ ਬੜਾ ਅੰਤਰ ਹੁੰਦਾ ਵੈ। ਕਰਨੀ ਹੁੰਦੀ ਕਰਕੇ ਵਿਖਾਉਣੀ, ਕਥਨੀ ਹੁੰਦੀ ਕਥੀ ਹੋਈ ਚੀਜ਼। ਸਾਡਾ ਧਰਮ ਕਰਨੀ ਕਰਨ ਵਾਲਾ, ਕਥਨੀ ਕਰਨ ਵਾਲਾ ਨਹੀਂ ਹੈ। ਜੇ ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਦੇ ਗਲਾਂ ਵਿੱਚ ਬੱਚਿਆਂ ਦੇ ਟੋਟੇ ਕਰਕੇ ਹਾਰ ਬਣਾ ਕੇ ਤੇ ਸਿਰ ਮਾਂ ਦੀ ਛਾਤੀ ਤੇ ਲਟਕਾਇਆ ਸੀ, ਤੇ ਸੱਚ ਜਾਣਿਓ ਉਹ ਮਾਂ ਉਦੋਂ ਵੀ ਜਕਾਰੇ ਛੱਡਦੀ ਸੀ। ਜ਼ਾਲਮ ਕੀ ਕਰਦੇ ਸੀ? ਬੱਚਾ ਤਾਂਹ ਨੂੰ ਸੁੱਟਦੇ ਸੀ, ਥੱਲੇ ਨੇਜਾ ਡਾਹ ਦਿੰਦੇ ਸੀ। ਜਦੋਂ ਨੇਜਾ ਛਾਤੀ ਵਿੱਚ ਜਾਂ ਦਿਲ ਵਿੱਚ ਧੱਸਦਾ ਸੀ, ਬੱਚੇ ਦੀ ਚੀਕ ਨਿਕਲਦੀ ਸੀ ਤੇ ਧੰਨ ਉਹ ਮਾਂ ਜਿਹਦੀ ਰਸਨਾ ਤੋਂ ਜਕਾਰਾ ਨਿਕਲਦਾ ਸੀ। ਇਹ ਕੌਮ ਉਹ ਹੈ ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਅੱਜ ਜੁੜੇ ਹੋਏ ਹੋ, ਜਿਨ੍ਹਾਂ ਦੀ ਯਾਦ ਵਿੱਚ ਤੁਹਾਡਾ ਪਿਆਰ ਬਣਿਆ ਹੋਇਆ ਹੈ, ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਉਹਨਾਂ ਨੂੰ ਯਾਦ ਕਰ ਰਹੇ ਹੋ। ਤੇ ਸੱਚ ਜਾਣਿਓ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜਿਹੜੇ ਸੱਚ ਨਾਲ ਰੱਤੇ ਜਾਂਦੇ ਐ ਨਾ, ਉਹ ਖੁਦਾ ਵਰਗੇ ਹੀ ਹੋ ਜਾਂਦੇ ਨੇ। ਕਿਸੇ ਪੁੱਛੇ ਮੰਜ਼ਲੇ, ਕੋਈ ਤੇ ਦੱਸ ਹੀ ਰਹੇ ਨੇ ਕੇਵਲ, ਪਰ ਜਿਹੜੇ ਦੱਸਦੇ ਨਹੀਂ ਮਾਰਗ ਤੇ ਚੱਲ ਕੇ ਵਿਖਾਉਂਦੇ ਨੇ। ਪਤਾ ਕਿਸੇ ਪੁੱਛੇ ਮੰਜ਼ਲੇ ਜਾਨਾ, ਜਿਸ ਕੋ ਖਬਰ ਸੀ ਤੇਰੀ ਉਹ ਬੇਖਬਰ ਮਿਲਾ। ਕਹਿੰਦੇ ਜਿਹਨੂੰ ਤੇਰੇ ਘਰ ਦਾ ਪਤਾ ਨਹੀਂ ਸੀ ਨਾ, ਉਹ ਥਾਂ ਥਾਂ ਤੇ ਟਿਕਾਣੇ ਦੱਸਦਾ ਫਿਰਦਾ ਵੈ। ਸ਼ੇਖ ਸੈਦੀ ਕਹਿੰਦੇ ਜਿਸ ਨੂੰ ਤੇਰੇ ਘਰ ਦੀ ਰਤਾ ਵੀ ਖਬਰ ਨਹੀਂ ਸੀ, ਉਹ ਥਾਂ ਥਾਂ ਤੇ ਟਿਕਾਣੇ ਦੱਸਦਾ। ਕਿਸੇ ਪਤਾ ਪੁੱਛੇ ਮੰਜ਼ਲੇ ਜਾਨਾ, ਜਿਸ ਕੋ ਖਬਰ ਸੀ ਤੇਰੀ ਉਹ ਬੇਖਬਰ ਮਿਲਾ। ਜਿਹਨੂੰ ਤੇਰੇ ਘਰ ਦਾ ਪਤਾ ਲੱਗ ਗਿਆ, ਜਿਹਨੂੰ ਤੇਰੇ ਘਰ ਨਾਲ ਪ੍ਰੇਮ ਹੋ ਗਿਆ, ਸੱਚ ਜਾਣਿਓ ਉਹ ਘਰ ਦੱਸਣ ਯੋਗ ਹੀ ਨਾ ਰਿਹਾ। ਅੱਜ ਅਸੀਂ ਉਹਨਾਂ ਯੋਧਿਆਂ ਦੀ ਸ਼ਹਾਦਤ ਵਿੱਚ ਜੁੜੇ ਹੋਏ ਹਾਂ। ਸੋ ਸਾਡੇ ਅਤੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਪੰਜਵੜਾ, ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਸਾਰੀਆਂ ਸੰਗਤਾਂ ਜੁੜੇ ਹੋ, ਗੁਰੂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰੱਖੇ ਹੋਏ ਸਹਿਜ ਪਾਠ ਜੀ ਦੇ ਭੋਗ ਪਏ। ਉਪਰੰਤ ਜਿੰਨਾ ਸਮਾਂ ਹੁਕਮ ਸੀ ਬਾਬਾ ਜੀ ਵੱਲੋਂ, ਤੁਸੀਂ ਸਾਰੀ ਕਮੇਟੀ ਨੇ ਜੋ ਸਮਾਂ ਲਾਇਆ ਸੀ, ਅਸਾਂ ਰਲ ਮਿਲ ਕੇ ਥੋੜ੍ਹਾ ਜਿਹਾ ਕੁਛ ਥੋੜ੍ਹੇ ਜਿਹੇ ਸਮੇਂ ਵਿੱਚ ਹੀ, ਭਾਵੇਂ ਥੋੜ੍ਹਾ ਹੀ ਸਮਾਂ ਸੰਗਤ ਜੀ ਹੋਏ, ਇਹ ਉਹ ਸਮਝੋ ਕਿ ਸਮਾਂ ਬੜਾ ਭਾਗਾਂ ਵਾਲਾ ਬਣ ਗਿਆ। ਇਹ ਗੁਰੂ ਕਿਰਪਾ ਕਰੇ ਥੋੜ੍ਹੇ ਤੋਂ ਥੋੜ੍ਹਾ ਸਮਾਂ ਵੀ ਗੁਰੂ ਜਸ ਕਰਨ ਦਾ ਕਿਤੇ ਸੁਭਾਗ ਬਣ ਜਾਵੇ ਸੰਗਤ ਜੀ। ਭਾਵੇਂ ਥੋੜ੍ਹਾ ਸਮਾਂ ਜੁੜੇ ਆ, ਮੈਂ ਦੇਖ ਰਿਹਾ ਤੁਸੀਂ ਜੁੜੇ ਬੜੇ ਪਿਆਰ ਦੇ ਨਾਲ।
ਇਹ ਸਤਿਗੁਰੂ ਜੀ ਦੀ ਕਿਰਪਾ ਬਣਦੀ ਹੈ। ਸੋ ਕਰਨ ਮੇਰੇ ਸਤਿਗੁਰੂ ਜੀ ਕਿਰਪਾ। ਨਾਲੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦਾ ਦਿਹਾੜਾ ਵੀ ਕੱਲ੍ਹ ਲੰਘਿਆ ਹੈ, ਨਾਲੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਤੁਸੀਂ ਜੁੜੇ ਹੋ। ਸੋ ਸਤਿਗੁਰੂ ਕਿਰਪਾ ਕਰਨ। ਆਪ ਜੀ ਦੇ ਬੱਚੇ ਹਾਂ ਸੰਗਤ ਜੀ, ਅਣਜਾਣ ਆ, ਤੁਸੀਂ ਅਸ਼ੀਰਵਾਦ ਦੇਣਾ ਹੈ, ਤੁਸਾਂ ਨੇ ਸਿਖਾਉਣਾ ਹੈ, ਕਿਉਂਕਿ ਤੁਸੀਂ ਸਿਖਾਓਗੇ ਅਸੀਂ ਫੇਰ ਹੀ ਸਿੱਖਾਂਗੇ। ਕਿਉਂਕਿ ਸਾਨੂੰ ਬੜਾ ਮਾਣ ਹੁੰਦਾ ਬਾਪੂ ਜੀ ਉੱਤੇ, ਸਾਨੂੰ ਹਰ ਇੱਕ ਗੱਲ ਦੱਸਦੇ ਰਹਿੰਦੇ ਨੇ ਜੋ ਸਾਡੇ ਅਸੀਂ ਬੱਚੇ ਇਹਨਾਂ ਦੇ ਪੋਤੇ ਆ, ਤੇ ਆਉਣ ਵਾਲੇ ਜੀਵਨ ਵਿੱਚ ਸਾਡੀਆਂ ਉਹ ਇਹਨਾਂ ਦੀਆਂ ਗੱਲਾਂ ਸਾਡੇ ਕੰਮ ਆਉਣੀਆਂ ਨੇ। ਇਸ ਕਰਕੇ ਵੱਡਿਆਂ ਦਾ ਕਿਹਾ ਮੰਨਣਾ, ਵੱਡਿਆਂ ਦੇ ਕਿਹਾਂ ਦੀ ਇੱਕ ਇੱਕ ਗੱਲ ਨੂੰ ਹਿਰਦੇ 'ਚ ਵਸਾਉਣਾ ਹੈ ਸੰਗਤ ਜੀ। ਸੋ ਸਤਿਗੁਰੂ ਕਿਰਪਾ ਕਰਨ ਤੁਹਾਡੀ ਸਾਰੀ ਸੰਗਤ ਤੇ, ਸਾਰੇ ਪਰਿਵਾਰਾਂ ਤੇ ਖੁਸ਼ੀਆਂ ਖੇੜੇ ਮਹਾਰਾਜ ਜੀ ਰੱਖਣ। ਇੰਨੀ ਸੇਵਾ ਕਬੂਲ ਕਰਿਓ। ਧੰਨਵਾਦ ਹੈ ਅਕਾਲ ਚੈਨਲ ਵਾਲੇ ਸਾਡੇ ਵੀਰ ਜੀ ਦਾ, ਜਿਨ੍ਹਾਂ ਨੇ ਇਹ ਵੀ ਬੜਾ ਵੱਡਾ ਉਪਰਾਲਾ ਹੈ ਕਿ ਜੋ ਮੀਡੀਆ ਦੇ ਦੁਆਰਾ ਭਾਵੇਂ ਅਸੀਂ ਇੱਥੇ ਇੰਗਲੈਂਡ ਵਿੱਚ ਬੈਠੇ ਹਾਂ, ਹਰੇਕ ਕੋਨੇ-ਕੋਨੇ ਤੇ ਗੁਰੂ ਨਾਨਕ ਦੇ ਪ੍ਰਚਾਰ ਨੂੰ ਪਸਾਰਿਆ ਜਾ ਰਿਹਾ ਹੈ। ਧੰਨਵਾਦ ਇਹਨਾਂ ਤੇ ਵੀ। ਸਤਿਗੁਰੂ ਗੁਰੂ ਨਾਨਕ ਕਿਰਪਾ ਰੱਖਣ, ਗੁਰੂ ਗ੍ਰੰਥ ਸਾਹਿਬ ਜੀ ਅਕਾਲ ਚੈਨਲ ਵਾਲਿਆਂ ਤੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇੰਨੀ ਸੇਵਾ ਕਬੂਲਿਓ। ਅਗਲਾ ਪ੍ਰੋਗਰਾਮ ਸਰਵਣ ਕਰੀਏ ਜੀ। ਗੱਜ ਕੇ ਫਤਿਹ ਬੁਲਾਓ ਸੰਗਤ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।